ਭਾਜੀ, ਗਰਮੀਆਂ ਦਾ ਸੀਜ਼ਨ ਆ ਗਿਆ, ਕੀ ਆਫਰ ਲਾ ਰਹੇ ਹੋ?
ਭਾਜੀ, ਆਫਰ ਲਾ ਰਹੇ ਆ, ਜਿਹੜਾ ਬੰਦਾ ਇਹ ਗੱਦਾ ਪਰਚੇਜ਼ ਕਰੇਗਾ, ਉਹਨੂੰ ਨਾਲ 1400 MRP ਵਾਲੀ ਸਪੇਸਿਸ ਦੀ ਇੱਕ ਬੈੱਡ ਸ਼ੀਟ, ਨਾਲ ਇੱਕ ਮੈਟਰਸ ਪ੍ਰੋਟੈਕਟਰ 2500 ਰੁਪਏ ਵਾਲਾ, ਇਹਦੇ ਨਾਲ ਨਾਲ ਆ ਦੋ ਪਿੱਲੋ 1000 ਰੁਪਏ ਵਾਲੇ ਬਿਲਕੁਲ ਫ੍ਰੀ ਦੇਣੇ ਆ ਜੀ।
ਫਿਰ ਭਾਜੀ, ਇਸ ਹਿਸਾਬ ਨਾਲ ਇਹਦਾ ਰੇਟ ਬਹੁਤ ਮਹਿੰਗਾ ਹੋਣਾ ਜੀ।
ਭਾਜੀ, ਕੁਝ ਵੀ ਨਹੀਂ, ਸਿਰਫ ਤੇ ਸਿਰਫ 9800 ਰੁਪਏ 'ਚ ਦੇਣਾ ਹੈ ਤੇ 3 ਸਾਲ ਦੀ ਗਾਰੰਟੀ ਨਾਲ ਲਿਖ ਕੇ ਦੇਣੀ ਹੈ ਜੀ।
ਭਾਜੀ, ਇਸ ਹਿਸਾਬ ਨਾਲ ਤੁਹਾਡੇ ਗੱਦਿਆਂ ਦਾ ਸਾਈਜ਼ ਛੋਟਾ ਹੋਊਗਾ?
ਭਾਜੀ, ਕੀ ਗੱਲ ਕਰਦੇ ਹੋ? 6.25 ਫੁੱਟ ਦਾ ਗੱਦਾ ਹੋਊਗਾ, ਨਾਪ ਕੇ ਲੈ ਜਾਓ ਭਾਵੇਂ।
ਇਹ ਤਾਂ ਠੀਕ ਆ, ਆਪਾਂ ਨੂੰ ਉਹ ਬੈੱਡ ਸ਼ੀਟ ਮਿਲ ਜੂਗੀ ਜਿਹੜੀ ਬਾਜ਼ਾਰ 'ਚ 6-700 ਦੀ ਮਿਲਦੀ ਆ?
ਭਾਜੀ, ਕੀ ਗੱਲਾਂ ਕਰੀ ਜਾਂਦੇ ਪਏ ਹੋ? ਉਹ ਜਿਹੜੀ 6-700 ਦੀ ਬਾਜ਼ਾਰ 'ਚ ਮਿਲਦੀ ਨਾ, ਅਸੀਂ ਦੇ ਰਹੇ ਹਾਂ 1100 ਰੁਪਏ ਦੀਆਂ ਤਿੰਨ ਬੈੱਡ ਸ਼ੀਟਾਂ। ਇਹ ਤਾਂ ਛੱਡੋ, ਆਹ ਬ੍ਰਾਂਡ ਦੇਖਦੇ ਪਏ ਹੋ, ਸਪੇਸਿਸ ਬ੍ਰਾਂਡ ਦੀ ਬੈੱਡ ਸ਼ੀਟ ਆ, ਇਹ ਇੱਕ ਨਾਲ ਇੱਕ ਫ੍ਰੀ ਆ। ਇਹਦਾ ਇੱਕ ਹੋਰ ਮਾਡਲ ਆ ਜਾਊਗਾ, ਦੇਖੋ, ਇਹ ਵੀ ਇੱਕ ਨਾਲ ਇੱਕ ਫ੍ਰੀ ਆ। ਉਸ ਤੋਂ ਬਾਅਦ ਆਹ ਆ ਗਈ ਜੀ ਇੰਡਰਸ ਦੀ, ਇਹ ਵੀ ਇੱਕ ਦੇ ਨਾਲ ਇੱਕ ਫ੍ਰੀ ਆ ਜੀ। ਇੱਕ ਏਸੀ ਸ਼ੀਟ ਆਂਦੀ ਨਾ, ਜਿਹੜੀ ਆਪਾਂ ਏਸੀ 'ਚ ਪਾ ਕੇ ਪਈਦਾ, ਜਿਹਨੂੰ ਆਪਾਂ ਡੋਹਰ ਵੀ ਕਹਿ ਲਈਦਾ, ਇਹ ਵੀ ਆਪਾਂ ਇੱਕ ਨਾਲ ਇੱਕ ਫ੍ਰੀ ਦੇ ਦੇਣਾ।
ਤਾਂ ਭਾਜੀ, ਜਿਹੜੇ ਆ ਟਾਵਲ ਪਏ ਆ, ਇਹ ਵੀ ਫਿਰ ਬਹੁਤ ਮਹਿੰਗੇ ਹੋਣੇ ਆ।
ਆ ਭਾਜੀ, ਕੋਈ ਮਹਿੰਗੇ ਨਹੀਂ, ਤੁਸੀਂ ਖੋਲ ਕੇ ਕੁਆਲਿਟੀ ਦੇਖੋ। ਇਹ ਬਾਜ਼ਾਰ 'ਚ ਭਾਵੇਂ ਜਿੰਨੇ ਦਾ ਮਰਜ਼ੀ ਵਿਕੇ, ਸਾਨੂੰ ਕੋਈ ਲੈਣ ਦੇਣ ਨਹੀਂ। ਆਪਾਂ ਟਾਵਲ ਦੇਣਾ ਸਿਰਫ ਤੇ ਸਿਰਫ 250 ਰੁਪਏ ਦਾ।
ਉਹ ਫਿਰ ਭਾਜੀ, 250 ਰੁਪਏ ਦਾ ਇਹ ਪਾਣੀ ਪੂਣੀ ਨਹੀਂ ਸੋਕਦਾ ਹੋਣਾ?
ਕੀ ਗੱਲਾਂ ਕਰਦੇ ਹੋ ਭਾਜੀ? ਇੱਕ ਮਿੰਟ, ਆਹ ਪਾਣੀ ਦੀ ਬੋਤਲ ਆ ਨਾ ਭਾਜੀ, ਆਹ ਟਾਵਲ ਤੁਹਾਡੇ ਸਾਹਮਣੇ ਖੋਲ੍ਹਿਆ, ਇਹ ਆ ਲੋ, ਪਾਣੀ ਪੈ ਗਿਆ, ਇਹ ਆ ਲੋ, ਆ ਦੇਖੋ, ਥੱਲੋਂ ਆਇਆ ਬਾਹਰ ਭਾਜੀ।
ਕਿਆ ਬਾਤ ਹੈ ਭਾਜੀ ਯਾਰ, ਬਹੁਤ ਵਧੀਆ।
ਉਹ ਭਾਜੀ, ਤੁਸੀਂ ਕਿੱਥੇ ਖੜੇ ਹੋ? ਤੁਸੀਂ ਟੈਨਸ਼ਨ ਨਾ ਲਓ, ਤੁਸੀਂ ਖੜੇ ਹੋ ਪੰਜਾਬ ਹੈਂਡਲੂਮ, Chandigarh Road, Ludhiana ਤੇ। ਇਹਦੇ ਨਾਲ ਨਾਲ ਜਿਹੜਾ ਬੰਦਾ ਇਸ ਵੀਡੀਓ ਨੂੰ ਸ਼ੇਅਰ ਕਰੇਗਾ, ਸ਼ੇਅਰ ਟੂ ਗਰੁੱਪ ਕਰੇਗਾ, ਉਹਨਾਂ ਚੋਂ 10 ਜਣਿਆਂ ਨੂੰ ਇਹ ਬ੍ਰਾਂਡਡ ਸਪੇਸਿਸ ਬ੍ਰਾਂਡ ਦੀਆਂ 10 ਬੈੱਡ ਸ਼ੀਟਾਂ, ਜਿਹਦੀ ਕਿ MRP ਹੈ ਜੀ 1999 ਰੁਪਏ, ਬਿਲਕੁਲ ਫ੍ਰੀ ਦਿੱਤੀ ਜਾਏਗੀ। ਤੇ ਇਹਦੇ ਵਾਸਤੇ ਕੋਈ ਪਰਚੇਜ਼ਿੰਗ ਵੀ ਕਰਨ ਦੀ ਲੋੜ ਨਹੀਂ, ਸਿਰਫ ਵੀਡੀਓ ਨੂੰ ਸ਼ੇਅਰ ਕਰਨਾ ਤੇ ਸ਼ੇਅਰ ਟੂ ਗਰੁੱਪ ਕਰਨਾ ਹੈ। ਹੁਣ ਭਾਈ, ਜਿੱਦਾਂ ਤੁਸੀਂ ਦੇਖਦੇ ਹੋ, ਬਿਗ ਸਾਈਜ਼ ਮੈਟ ਆ ਜਾਣਗੇ, ਇਹ ਵੀ ਸਪੇਸਿਸ ਦੇ ਆ। ਇਹ 'ਚ ਵੀ ਜਿਹੜਾ ਮਰਜ਼ੀ ਤੁਸੀਂ ਪੀਸ ਲੈ ਲਓ ਬਿਗ ਸਾਈਜ਼, ਇਹ ਵੀ ਇੱਕ ਨਾਲ ਇੱਕ ਫ੍ਰੀ ਦੇਵਾਂਗੇ। ਹੁਣ ਆਪਾਂ ਗੱਲ ਕਰੀਏ, ਇਹ ਵੀ ਦੇਖੋ, ਇਹ ਵੀ ਆਂਦਾ ਸਪੇਸਿਸ ਦਾ ਟਾਵਲ। ਇਸ ਟਾਵਲ ਦੀ ਮੈਂ ਤੁਹਾਨੂੰ ਖਾਸੀਅਤ ਦੱਸ ਦਿੰਦਾ, ਇਹ ਹੈਗਾ ਪ੍ਰੋਪਰ ਆਰਗੈਨਿਕ ਕਲਰ ਤੇ ਆਰਗੈਨਿਕ ਕਾਟਨ। ਜਿਹੜੇ ਲੋਕੀ ਕਹਿੰਦੇ ਆ ਨਾ ਵੀ ਐਲਰਜੀ ਹੁੰਦੀ ਜੀ ਟਾਵਲ ਤੋਂ ਜਾਂ ਕੁਛ ਆ, ਬੇਫਿਕਰੇ ਹੋ ਕੇ ਆ ਲੈ ਜਾਣ, ਇਹ ਵੀ ਇੱਕ ਦੇ ਨਾਲ ਇੱਕ ਫ੍ਰੀ ਦੇਵਾਂਗੇ। ਹੁਣ ਆਹ ਦੇਖੋ, ਲੋਕੀ ਕਹਿੰਦੇ ਜੀ ਜਿਹੜੀ ਆਪਾਂ ਰਿਵਰਸੇਬਲ ਬੈੱਡ ਸ਼ੀਟ ਲੈਂਦੇ ਆ, ਉਹ ਤਾਂ 2000 2200 ਰੁਪਏ ਖਰਚਣਾ ਪੈਂਦਾ। ਹੁਣ ਕੋਈ 2000 2200 ਖਰਚਣ ਦੀ ਲੋੜ ਨਹੀਂ ਹੈ। 2500 ਰੁਪਏ ਦੀ MRP ਆ, ਇੱਕ ਦੇ ਨਾਲ ਇੱਕ ਇਹ ਵੀ ਫ੍ਰੀ ਦੇ ਦਾਂਗੇ ਦੋਨਾਂ ਪਾਸਿਓਂ, ਚਾਹੇ ਇਧਰੋਂ ਯੂਜ਼ ਕਰ ਲਿਓ ਤੇ ਚਾਹੇ ਇਧਰੋਂ ਯੂਜ਼ ਕਰ ਲਿਓ।
ਤੇ ਭਾਜੀ, ਤੁਸੀਂ ਇਕੱਲੇ ਬੈੱਡ ਸ਼ੀਟ ਤੇ ਟਾਵਲ ਦਿਖਾਈ ਜਾਂਦੇ ਹੋ, ਹੋਰ ਕੀ ਕੀ ਆਈਟਮਾਂ ਹੈਗੀਆਂ ਤੁਹਾਡੇ ਕੋਲ?
ਭਾਜੀ, ਕਿਆ ਗੱਲ ਕਰਦੇ ਹੋ? ਆਹ ਦੇਖੋ ਵਾਲਪੇਪਰ, ਲੋਕੀ ਮੇਰੇ ਹਿਸਾਬ ਨਾਲ ਬਾਜ਼ਾਰ 'ਚ 12 1300 ਤੋਂ ਥੱਲੇ ਨਹੀਂ ਵੇਚਦੇ। ਪ੍ਰੀਮੀਅਮ ਵਾਲਪੇਪਰ ਕਹਿੰਦੇ ਇਹਨੂੰ। ਇਹ ਵੀ ਆਪਾਂ ਤੁਹਾਨੂੰ ਦੇ ਦੇਣਾ ਸਿਰਫ 400 ਰੁਪਏ ਦਾ ਰੋਲ ਤੇ 50 ਸਕੁਅਰ ਫੁੱਟ ਮਾਲ ਹੋਊਗਾ ਇਹਦੇ ਵਿੱਚ। ਇਹ ਛੱਡੋ ਭਾਜੀ, ਇਸ 'ਚ ਤੁਹਾਨੂੰ ਡਿਜ਼ਾਈਨ ਵੀ ਬਹੁਤ ਮਿਲ ਜੂਗੇ। ਇਹ ਛੱਡੋ, ਆਹ ਤੁਸੀਂ ਪਰਦੇ ਦੇਖਦੇ ਪਏ ਹੋ, ਤੁਸੀਂ ਪਹਿਲਾਂ ਪਰਦਿਆਂ ਦੇ ਡਿਜ਼ਾਈਨ ਦੇਖੋ ਕਿ ਜੀ ਕਿੱਡੇ ਸਫਿਸਟੀਕੇਟਡ ਪਰਦੇ ਨੇ। ਜਿਹੜੀ ਪਰਦਿਆਂ ਦੀ ਰੇਂਜ ਸ਼ੁਰੂ ਹੋ ਜਾਏਗੀ, ਉਹ ਸਿਰਫ 300 ਰੁਪਏ ਤੇ ਹੋਏਗੀ ਜੀ ਸਾਡੇ ਕੋਲ। ਤੇ ਗੱਲ ਕਰੀਏ ਭਾਜੀ, ਜਿੱਦਾਂ ਇਹ ਹੋਮ ਡੈਕੋਰ ਦੀ ਆਈਟਮਾਂ ਤੁਸੀਂ ਦੇਖਦੇ ਹੋ, ਇੱਕ ਤੋਂ ਇੱਕ ਪ੍ਰੀਮੀਅਮ ਆਪਣੇ ਕੋਲ ਸਾਰੀਆਂ ਚੀਜ਼ਾਂ ਮਿਲ ਜਾਣਗੀਆਂ ਜੀ। ਇਹ ਵੀ ਸਾਰੀਆਂ ਆਪਾਂ ਇੱਕ ਤੇ ਇੱਕ ਫ੍ਰੀ ਲਾ ਦਿੱਤੀ ਹੈ। ਕੋਈ ਵੀ ਆਈਟਮ ਇੱਥੋਂ ਤੁਸੀਂ ਚੱਕੋ, ਉਹਦੇ ਇੱਕ ਦੇ ਪੈਸੇ ਦੇਣੇ ਆ, ਦੂਜੀ ਆਈਟਮ ਤੁਹਾਨੂੰ ਨਾਲ ਬਿਲਕੁਲ ਫ੍ਰੀ ਮਿਲਣੀ ਹੈ ਜੀ। ਸੋ ਇੱਥੇ ਵਿਜ਼ਿਟ ਕਰਨ ਵਾਸਤੇ ਤੁਹਾਨੂੰ ਆਉਣਾ ਕਿੱਥੇ ਪੈਣਾ ਜੀ? ਪੰਜਾਬ ਹੈਂਡਲੂਮ, Chandigarh Road, Ludhiana ਤੇ ਮੋਬਾਈਲ ਨੰਬਰ ਹੈ 90564 75000।